ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਮੱਲੀਆਂ ਖੁਰਦ। ਇਹ ਪਿੰਡ ਜਲੰਧਰ ਜ਼ਿਲ੍ਹੇ ਦਾ ਤੇ ਇਹ ਨੇੜੇ ਨਕੋਦਰ ਦੇ ਰਹਿ ਜਾਂਦਾ। ਵੈਸੇ ਤਹਿਸੀਲ ਇਹਨੂੰ ਸ਼ਾਹਕੋਟ ਪੈਂਦੀ ਹੈ। ਮਦਨ ਲਾਲ ਡੇਅਰੀ ਫਾਰਮ ਹੈ ਦੋਸਤੋ, ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਕੋਲੋਂ ਬਹੁਤ ਵੀਡੀਓ ਬਣਾਈਆਂ, ਕਿਉਂਕਿ ਵਪਾਰ ਦਾ ਕੰਮ ਹੈ। ਰੂਟੀਨ 'ਚ ਗਾਵਾਂ, ਚੰਗੀਆਂ ਚੰਗੀਆਂ ਗਾਵਾਂ ਇੱਥੇ ਵਿਕਰੀ ਵਾਲੀਆਂ ਆਉਂਦੀਆਂ ਤੇ ਹਰੇਕ ਭਾਅ ਮਿਲਦਾ। ਮਤਲਬ ਜਿਹੜਾ ਫਾਰਮਰ ਜਿੰਨੀ ਕੁ ਪਹੁੰਚ ਰੱਖਦਾ ਹੈ, ਉਹਦੀ ਪਹੁੰਚ ਵਾਲਾ ਪਸ਼ੂ ਇੱਥੇ ਹੁੰਦਾ ਹੈ। ਅੱਜ ਦੀ ਵੀਡੀਓ 'ਚ ਚਾਰ ਨਗ ਤੁਸੀਂ ਇਸ ਸਾਈਡ ਤੇ ਦੇਖ ਲਏ, ਇਹਨਾਂ ਤੋਂ ਬਿਨਾ ਚਾਰ ਵਹਿੜਾਂ ਜਿਹੜੀਆਂ ਅਸਰ ਗੱਭਣ ਵਹਿੜਾਂ ਦੋਸਤੋ, ਉਹ ਵੀ ਤੁਹਾਨੂੰ ਦਿਖਾ ਦੇਣੀਆਂ ਆਪਾਂ ਵੀਡੀਓ ਦੇ ਵਿੱਚ। ਮਤਲਬ ਹਰੇਕ ਤਰ੍ਹਾਂ ਦਾ ਪਸ਼ੂ ਤੇ ਹਰੇਕ ਭਾਅ ਅੱਜ ਵੀ ਮੌਜੂਦ ਹੈ ਇੱਥੇ। ਸੋ ਇਹ ਵਹਿੜਾਂ ਤੁਸੀਂ ਦੇਖ ਲਓ ਇੱਕ ਵਾਰ, ਤੇ ਇਹਨਾਂ ਵਹਿੜਾਂ ਤੋਂ ਅੱਗੇ ਤਿੰਨ ਗਾਵਾਂ ਹੋਰ ਖੜੀਆਂ, ਜਿਨ੍ਹਾਂ 'ਚ ਦੋ ਜਰਸੀ ਹੈ ਸੂਈਆਂ ਸਵਾਈਆਂ ਤੇ ਇੱਕ ਗਾਂ ਹਜੇ ਗੱਭਣ ਦਿਸਦੀ ਹੈ। ਸੋ ਨਗ ਦੋਸਤੋ ਕਾਫੀ ਸਾਰੇ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜਿਹੜਾ ਪਸ਼ੂ ਜੱਚ ਗਿਆ, ਤਸੱਲੀ ਕਰਨਾ ਤੁਹਾਡਾ ਹੱਕ ਤੇ ਫੁੱਲ ਤਸੱਲੀ ਕਰ ਸਕਦੇ ਹੋ, ਕਿਉਂਕਿ ਇਹਨਾਂ ਦਾ ਵਪਾਰ ਦਾ ਕੰਮ ਹੈ। ਪਹਿਲਾਂ ਇਹਨਾਂ ਦੀ ਪਰਖ ਨਾਲ ਪਾਸ ਹੋ ਕੇ ਆਉਂਦਾ ਪਸ਼ੂ, ਉਦੋਂ ਬਾਅਦ ਤੁਸੀਂ ਆਪਦੀ ਪਰਖ ਨਾਲ ਪਾਸ ਕਰਕੇ ਲੈ ਜਾਓਗੇ। ਸੋ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ, ਤਸੱਲੀ ਕਰ ਲਿਓ ਜੀ। ਆਓ ਮਿਲ ਗਏ ਬਾਈ ਨੂੰ, ਕਰਦੇ ਸ਼ੁਰੂਆਤ ਇਸੇ ਪਾਸੇ ਜਿਹੜੀ ਵੈੜ ਬੱਧੀ ਇਹਦੇ ਤੋਂ। ਵਿਨੇ ਆਪਾਂ ਨੂੰ ਡਿਟੇਲ ਦੱਸੂਗਾ। ਵਿਨੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵਿਨੇ, ਅੱਜ ਦਿਖਾਵਾਂਗੇ ਆਪਾਂ 11 12 ਨਗ।
ਹਾਂਜੀ।
ਸ਼ੁਰੂਆਤ ਇਸ ਵੈੜ ਤੋਂ ਕਰਦੇ ਹਾਂ, ਕਿੰਨਵਾਂ ਸੂਆ?
ਇਹ ਭਾਜੀ ਪਹਿਲਾ ਸੂਆ ਸੂਣੀ ਵੈੜ।
ਕਿੰਨਾ ਟਾਈਮ ਲੈਂਦੀ ਹੈ ਸੂਣ?
ਟਾਈਮ ਭਾਜੀ 15-20 ਦਿਨ ਪਏ ਆ ਹਲੇ ਇਹਦੇ।
15 ਤੋਂ 20 ਦਿਨ ਹਜੇ ਲੈ ਜੂਗੀ। ਕੀ ਡਿਮਾਂਡ ਰਹਿਣੀ ਹੈ ਵਿਨੇ ਇਹਦੀ?
ਡਿਮਾਂਡ ਭਾਜੀ 95 ਦੀ ਦੇ ਦਾਂਗੇ।
ਠੀਕ ਹੈ, ਤੁਰ ਗਏ ਨੂੰ। ਸੋ ਦੋਸਤੋ, 95,000 ਦੀ ਵੈੜ ਮਿਲੂਗੀ, ਸੂਆ ਪਹਿਲਾ, 15 ਤੋਂ 20 ਦਿਨ ਲੈਂਦੀ ਹੈ।
ਵੈੜ ਬਹੁਤ
ਥਣ ਹੱਥੀਂ ਚੁਆਈ ਵਾਲਾ, ਢਾਂਚਾ ਸੋਹਣਾ ਹੈ, ਸਟਰਕਚਰ ਤੁਸੀਂ ਹੁਣ ਦੇਖ ਲਿਓ ਜਦੋਂ ਇਹ ਤੁਰਦੀ ਹੈ।
ਬਾਈ ਇਹਦੀ ਮਾਂ ਦੀ ਵੀ ਵੀਡੀਓ ਆਪਣੇ ਕੋਲ ਹੈਗੀ ਆ, ਬਹੁਤ ਚੰਗੇ ਘਰੋਂ ਆਈ ਆ ਵੈੜ ਜਿਹਨੂੰ ਆਪਾਂ ਕਹਾਂਗੇ।
ਠੀਕ ਹੈ, ਓਕੇ। ਸੋ ਇਹਦੀ ਮਾਂ ਦੀ ਵੀਡੀਓ ਬਾਈ ਕਹਿੰਦਾ ਆਪਣੇ ਕੋਲ ਹੈਗੀ ਹੈ। ਇਸ ਵੱਛੀ ਦੀ ਮਾਂ ਦਾ ਦੁੱਧ। ਇਹ ਖੁੱਲੀ ਫਿਰਦੀ ਆਈ ਹੈ?
ਨਹੀਂ ਭਾਜੀ, ਬੰਨੀ ਹੋਈ ਸੀਗੀ ਉਹਦਾ।
ਬੰਨੀ ਹੋਈ ਸੀ।
ਹਾਂ, ਪਹੂ ਪਰ ਬਹੁਤ ਚੰਗੇ ਚੰਗੇ ਰੱਖੇ ਇਹਨਾਂ ਦੇ।
ਠੀਕ ਹੈ। ਸੋ ਆਈ ਬੱਧੇ ਥਾਂ ਤੋਂ ਆ, ਪਰ ਮੈਂ ਇਹ ਕੁਐਸਚਨ ਇਸ ਕਰਕੇ ਕੀਤਾ ਸੀ ਧਲਿਆਰੇ ਦੀ ਅਲਕਤ ਮਨਾਉਂਦੀ ਹੈ, ਪਰ ਇਹ ਆਮ ਤੌਰ ਤੇ ਬਹੁਤੇ ਘਰਾਂ ਦੇ ਵਿੱਚ ਸੰਗਲ ਪਸ਼ੂਆਂ ਦੇ ਗਲ 'ਚ ਹੁੰਦੇ ਆ, ਤਾਂ ਉਵੇਂ ਹੋ ਸਕਦਾ।
ਪਰ ਬਾਈ ਜਿਹੜਾ ਮੈਨੇਜਮੈਂਟ ਆ ਪੂਰਾ ਫਾਰਮ ਦੀ ਤਰ੍ਹਾਂ ਬਾਈਆਂ ਨੇ ਕੀਤਾ, ਅਚਾਰ, ਸੈਲੇਜ ਤੇ ਫੀਡ ਵੀ ਇਹਨੂੰ ਹਰੇਕ ਤਰ੍ਹਾਂ ਦੀ ਪਾਈ ਆ ਉਹਨਾਂ ਨੇ, ਜਿਹੜੀ ਜਿਹੜੀ ਆਪਾਂ ਪਾਉਂਦੇ ਫਾਰਮਰ ਗਰੋਵਰ, ਸਾਰੀ ਇਹਨੂੰ ਫੀਡ ਪਈ ਹੋਈ ਆ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ, ਇਹ ਵੈੜ ਜਿਹੜੀ ਪਹਿਲੇ ਨੰਬਰ ਤੇ, ਇਹ ਤੋਂ ਬਾਅਦ ਚ ਇੱਕ ਹੋਰ ਬਹੁਤ ਸੋਹਣੀ ਗਾਂ ਖੜੀ ਹੈ। ਵਿਨੇ, ਜਿਹੜੀ ਇਹ ਤੋਂ ਅੱਗੇ ਵੈੜ ਖੜੀ ਹੈ ਬਾਈ, ਇਹ ਕਿੰਨਵਾਂ ਸੂਆ?
ਇਹ ਬਾਈ ਪਹਿਲਾ ਸੂਆ ਸੂਈ ਹੈ ਜੀ, ਸੂਈ ਹੋਈ ਆ ਭਾਜੀ।
ਸੂਈ ਵੀ ਹੈ ਕਿ ਸੂਣ ਵਾਲੀ? ਕਿੰਨਾ ਚਿਰ ਹੋ ਗਿਆ ਉਸ ਸੂਈ ਨੂੰ?
ਸੂਈ ਨੂੰ ਭਾਜੀ ਹਫਤਾ ਹੋ ਚੱਲਿਆ।
ਬੱਚਾ ਕੀ ਹੈ ਇਹਦੇ ਨਾਲ?
ਬੱਚਾ ਭਾਜੀ।
ਦੁੱਧ ਹੁਣ ਕਿੰਨਾ?
ਦੁੱਧ ਭਾਜੀ 25 ਕਿਲੋ ਤਿਆਰ ਹੈ ਮੌਕੇ ਦਾ।
ਕੀ ਡਿਮਾਂਡ ਰਹੂਗੀ ਇਹਦੀ ਵਿਨੇ?
ਡਿਮਾਂਡ ਭਾਜੀ 1.60 ਦੀ ਦੇ ਦਾਂਗੇ, 60,000।
1,60,000।
ਹਾਂਜੀ, ਹਲੇ ਭਾਲ ਵੀ ਆ ਥੋੜੀ ਬਹੁਤੀ, ਭਲਾ ਭੁਲਾ ਤੋਂ ਜਦੋਂ ਉਤਰੀ ਯਾਰ ਫਿਰ ਹੋ ਹੋਊਗੀ ਬਈ।
ਠੀਕ ਹੈ। ਸੋ ਦੋਸਤੋ, ਪਹਿਲਾ ਸੂਆ। ਦੰਦੋਂ ਕਿਵੇਂ ਹੋਊਗੀ ਵੀਰੇ ਇਹ?
ਦੰਦੋਂ ਬਾਈ ਚੋਗੀ ਆ।
ਚਾਰ ਦੰਦ।
ਹਾਂਜੀ।
ਓਕੇ, ਸੋ ਦੋਸਤੋ ਚਾਰ ਦੰਦ ਦਾ ਮੂੰਹ ਦੇ ਵਿੱਚੋਂ 1,60,000 ਦੀ ਵੈੜ ਮਿਲੂਗੀ। ਬਰੀਡ ਵਾਈਜ਼ ਟੌਪ ਦੀ ਹੈ ਤੇ ਸੂਈ ਨੂੰ ਥੋੜੇ ਦਿਨ ਹੋਏ ਆ, ਦੁੱਧ 25 ਲੀਟਰ ਇਸ ਟਾਈਮ ਹਾਜ਼ਰ ਹੈ। ਢਾਂਚਾ ਵੀ ਦੱਸਦਾ ਹੈ ਦੁੱਧ ਵਾਲੀ ਵੈੜ ਆ, ਫਿਕਸ ਹਵਾਨਾ ਹੈ, ਬਾਕੀ ਰੇਟ ਫਿਕਸ ਨਹੀਂ ਹੁੰਦੇ, ਮਾਨਤਾਨ ਕੀਤਾ ਜਾਂਦਾ ਹੈ। ਸੋ ਜ਼ਰੂਰੀ ਹੈ ਵੀ ਆ ਕੇ ਪਹਿਲਾਂ ਪਸ਼ੂ ਦੇਖੋ, ਪਸੰਦ ਕਰੋ ਜਿਹੜੀ ਚੀਜ਼ ਜੱਚਦੀ ਹੈ। ਸਟਰਕਚਰ ਦੇਖੋ ਵੈੜ ਦਾ। ਲਿਆ ਵੀ ਨੇ ਬਸ।
ਬਾਈ ਸ਼ਾਮ ਦੇ ਸੁਬਾਹ ਟਾਈਮ ਦੇਖਣ ਵਾਲੀ ਹੁੰਦੀ ਵੈੜ, ਦਿਨੋਂ ਦਿਨ ਨਿਖਰੀ ਆਉਂਦੀ ਜਿੱਦਾਂ ਆਪਾਂ ਕਹਾਂਗੇ।
ਠੀਕ ਹੈ, ਓਕੇ,
ਬਾਕੀ ਪੂਰਾ ਰਿਕਾਰਡ ਮਿਲ ਜੂ ਬਾਈ, ਫਾਰਮ ਚੋਂ ਲਈ ਆ ਵੈੜ।
ਠੀਕ ਹੈ। ਸੋ ਦੋਸਤੋ ਡਿਟੇਲ ਪੂਰੀ ਬਾਈ ਕਹਿੰਦਾ ਵੀ ਰਿਕਾਰਡ ਮਿਲ ਜੂਗਾ ਇਹਦਾ, ਸੀਮਨ ਦੀ ਡਿਟੇਲ ਮਿਲ ਜੂਗੀ, ਬੱਚਾ ਵੱਛਾ ਇਹਦੇ ਨਾਲ। ਇਹਦੋਂ ਅੱਗੇ ਇੱਕ ਹੋਰ ਗਾਂ ਬਹੁਤ ਸੋਹਣੇ ਢਾਂਚੇ ਦੀ ਹੈ ਵੀਰੇ, ਕਿੰਨਵਾਂ ਸੂਆ ਸੂੰਦੀ ਬਾਈ?
ਇਹ ਭਾਜੀ ਤੀਜਾ ਸੂਆ ਸੂੰਦੀ ਹੈ।
ਕਿੰਨਾ ਟਾਈਮ ਲਊਗੀ ਸੂਣ ਚ?
ਟਾਈਮ ਭਾਜੀ ਇਹਦੇ 10 ਤੋਂ 15 ਦਿਨ ਪਏ ਆ ਹਲੇ।
ਕੀ ਰੇਟ ਰਹਿਣਾ ਇਹਦਾ?
ਇਹਦਾ ਭਾਜੀ ਰੇਟ ਆਪਾਂ 80,000 ਕਰਦੇ ਹਾਂ, 75 ਦੀ ਦੇ ਦਾਂਗੇ।
75 ਦੀ ਦੇ ਦਾਂਗੇ।
ਹਾਂਜੀ।
ਅੱਛਾ, ਥਣ ਇਹਦਾ ਕਿਹੜਾ ਨਹੀਂ ਚੱਲਦਾ?
ਇਹਦਾ ਬਾਈ ਪਿਛਲਾ ਸਾਲ ਨਹੀਂ ਚੱਲਦਾ।
ਓਕੇ, ਲਿਆ।
ਹਾਂਜੀ।
ਸੋ ਦੋਸਤੋ ਇਹ ਤਿੰਨ ਥਣਾਂ ਚੋਂ ਦੁੱਧ ਦਿੰਦੀ ਹੈ, ਰੇਟ 80,000 ਆ, 75 ਦੀ ਬਾਈ ਕਹਿੰਦਾ ਦੇ ਦਿਆਂਗੇ। 10 ਤੋਂ 12 ਦਿਨ ਲੈਂਦੀ ਹੈ। ਦੁੱਧ ਦਾ ਬੜਾ ਚੰਗਾ ਰਿਕਾਰਡ ਬਾਈ ਹੋਰੀ ਦੱਸਦੇ ਆ ਵੀ ਤਿੰਨ ਥਣਾਂ ਦੇ ਵਿੱਚੋਂ ਹੀ ਇਹ 30 ਪਲੱਸ ਦੁੱਧ ਦਿੰਦੀ ਹੈ।
70 ਦੀ ਬਾਈ ਲਾਸਟ ਛੱਡ ਦਾਂਗੇ ਵੈੜ ਆਪਾਂ।
ਠੀਕ ਹੈ, ਓਕੇ। ਤੇ ਇਹ ਇੱਕ ਹੋਰ ਗੱਲ ਮੈਂ ਐਡ ਕਰ ਦਿਆਂ ਦੋਸਤੋ ਵੀ ਜੇ ਕਰਮ ਵਾਲੀ ਵੱਛੀ ਦੇ ਜਾਂਦੀ ਹੈ ਤਾਂ ਤੁਸੀਂ 15 ਤੋਂ 20 ਹਜ਼ਾਰ ਦੀ ਵੱਛੀ, ਜੰਮਦੀ ਵੱਛੀ ਦੀ ਵੈਲਿਊ ਮੰਨ ਕੇ ਇਸ ਗਾਂ ਨੂੰ ਖਰੀਦ ਲਿਓ ਤੇ ਦੁੱਧ ਜਿਹੜਾ ਕਰਮ ਵਾਲੀ ਨੇ ਦੇਣਾ ਉਹ ਇਹਦਾ ਲਾਹੇ ਦਾ ਹੋਊਗਾ। ਢਾਂਚਾ ਬਹੁਤ ਚੰਗਾ ਹੈ, ਕੁਦਰਤੀ ਹੈ ਵੀ ਕਈ ਵਾਰ ਕੋਈ ਥਣ, ਗਾਵਾਂ ਦੇ ਥਣਾਂ ਦੀ ਸਮੱਸਿਆ ਆ ਜਾਂਦੀ ਹੈ। ਸੋ ਇਹਦੇ ਇਸ ਟਾਈਮ ਤਿੰਨ ਥਣ ਚੱਲਦੇ ਆ। ਕਮਾਲ ਆ ਬਾਈ। ਸੋ ਇਹਦੀ ਡਿਟੇਲ ਤੁਹਾਨੂੰ ਦੱਸਤੀ ਹੈ, ਆ ਕੇ ਦੇਖਿਓ ਜੇ ਦੋਸਤੋ, ਇਹ ਗਰਮੀ ਦੀ ਰੁੱਤ ਦੇ ਵਿੱਚ ਫਾਇਦੇਮੰਦ ਸੌਦਾ ਹੈ, ਬਹੁਤੇ ਪੈਸੇ ਨਹੀਂ ਲੱਗਣੇ। ਦੁੱਧ ਇਹਨੇ ਤਿੰਨ ਥਣਾਂ ਚੋਂ ਵੀ ਚੰਗਾ ਦੇਈ ਜਾਣਾ, ਭਾਅ ਇਹਦਾ ਕੁਛ ਵੀ ਨਹੀਂ ਉਸ ਹਿਸਾਬ ਤੇ ਦੇਖੀਏ, ਗਾਂ ਦੀ ਬਰੀਡ ਕੁਆਲਿਟੀ ਦੇ ਹਿਸਾਬ ਤੇ ਦੇਖੀਏ। ਤੇ ਜਿਹੜੀ ਗੱਲ ਮੈਂ ਐਡ ਕੀਤੀ ਹੈ ਉਹ ਤੁਹਾਨੂੰ ਵੀ ਸਮਝ ਚ ਆਊਗੀ ਵੀ ਜੇ ਇਹ ਵੱਛੀ ਦਿੰਦੀ ਹੈ ਤਾਂ ਫਿਰ ਇਹਦੀ ਕੀਮਤ ਕੁਛ ਵੀ ਨਹੀਂ ਰਹਿ ਜਾਣੀ, ਇਸ ਰੇਟ 'ਚ ਤੋਕੜ ਗਾਂ ਵੀ ਨਹੀਂ ਮਿਲਦੀ। ਇੱਕ ਹੋਰ ਵੈੜ ਬਹੁਤ ਸੋਹਣੇ ਢਾਂਚੇ ਦੀ ਵਿਨੇ, ਕਿੰਨਵਾਂ ਸੂਆ ਇਹ?
ਬਾਈ ਪਹਿਲਾ ਸੂਆ ਸੂਣੀ ਵੈੜ, ਚੋਗੀ ਆ ਬਾਈ।
ਇਹ ਦੰਦੋਂ ਕਿਵੇਂ ਹੋਊਗੀ? ਕਿੰਨਾ ਟਾਈਮ ਲੈਂਦੀ ਹੈ ਹਜੇ?
ਟਾਈਮ ਭਾਜੀ ਇਹਦੇ ਵੀ 10 ਤੋਂ 15 ਦਿਨ ਪਏ ਆ ਹਾਲੇ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਵੀਰੇ?
ਇਹਦਾ ਭਾਜੀ ਰੇਟ 2.5 ਲੱਖ ਕਰਦੇ ਆ ਜੀ।
ਖੋਲ ਇਹਨੂੰ ਬਈ। ਸੋ ਦੋਸਤੋ ਗਹਿਣਾ ਹੀ ਹੈ ਇੱਕ, ਬਹੁਤ ਵੱਡਾ ਢਾਂਚਾ ਵੈੜ ਦਾ। ਸੋ ਪਹਿਲਣ ਦਾ ਹੀ ਦੁੱਧ ਬਾਈ ਹੋਰੀ ਪਿੱਛੋਂ ਵੀਰ ਦੱਸ ਰਿਹਾ ਵੀ ਇਹਨੇ ਬਹੁਤ ਦੇਣਾ ਹੈ, 40 ਪਲੱਸ ਦੀ ਆਸ ਹੈ ਇਹਦੇ ਤੋਂ ਪਹਿਲਣ ਤੋਂ। ਦੇਖੋ ਇਹਦਾ ਸਟਰਕਚਰ, ਇਹਦਾ ਬਾਡੀ weight ਦੋਸਤੋ, ਬਰੀਡ ਕੁਆਲਿਟੀ ਵੀ ਟੌਪ ਦੀ ਹੈ ਤੇ ਹਵਾਨਾ ਫਿਕਸ ਹੈ, ਖੁੱਚਾਂ ਤੋਂ ਉੱਤੇ ਹੈ। ਲੰਬਾਈ, ਬਾਡੀ weight, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਵੈੜ ਦੀਆਂ। ਪਹਿਲਣ ਵੈੜ ਹੈ ਇਹ, ਚਾਰ ਦੰਦ, ਚਾਰ ਦੰਦ ਹੀ ਨੇ।
ਚਾਰ ਦੰਦ ਬਾਈ।
ਸੋ ਚਾਰ ਦੰਦ ਮੂੰਹ ਦੇ ਵਿੱਚ, ਢਾਂਚਾ ਦੇਖੋ ਵੈੜ ਦਾ। 2.5 ਲੱਖ ਡਿਮਾਂਡ ਹੈ, 15 ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ। ਸਟਰਕਚਰ ਤਾਂ ਤੁਸੀਂ ਦੇਖ ਸਕਦੇ ਹੋ ਮੇਲਿਆਂ ਵਾਲਾ ਹੀ ਹੈ, ਬਿਊਟੀ ਇਹਦੀ ਇਦਾਂ ਦੀ ਹੈ। ਬਾਕੀ ਲੈ ਚੱਲ ਬਈ। ਸੋ ਇਹ ਵੈੜ ਦੱਸੋ ਇਸ ਲੋਟ ਦੇ ਵਿੱਚੋਂ ਇੱਕ ਸਭ ਤੋਂ ਵੱਡੇ ਢਾਂਚੇ ਦੀ, ਕੁਆਲਿਟੀ ਵੀ ਉਸੇ ਹਿਸਾਬ ਤੇ ਤੇ ਕੀਮਤ ਵੀ ਦੱਸੋ ਕੁਆਲਿਟੀ ਦੀ ਜਿਹੜੀ ਉਹ ਮੰਗੀ ਜਾਂਦੀ ਹੈ। ਜਿਹੜੀ ਚੀਜ਼ ਜ਼ਿਆਦਾ ਚੰਗੀ ਉਹ ਵੱਧ ਕੀਮਤ 'ਚ ਹੀ ਤਿਆਰ ਹੁੰਦੀ ਹੈ, ਵੱਧ ਕੀਮਤ 'ਚ ਹੀ ਮਿਲਦੀ ਹੈ। ਸੋ ਇਹ ਵੈੜ ਦੱਸੋ ਤੁਹਾਨੂੰ ਦਿਖਾ ਰਹੇ ਆ ਜਿਹੜੀ ਪਹਿਲਣ ਵੈੜ ਹੈ, ਹਵਾਨਾ ਜਿੱਥੋਂ ਉੱਤੋਂ ਸ਼ੁਰੂਆਤ ਹੈ, ਹਜੇ 15 ਦਿਨਾਂ ਦੀ ਕੱਚੀ ਹੈ, ਕਰਮ ਵਾਲੀ ਕਮਾਲਾਂ ਕਰੂਗੀ ਤਿਆਰੀ ਦੀਆਂ। ਸੋ ਬਹੁਤ ਚੰਗੇ ਦੁੱਧ ਦੀ ਇਹਦੇ ਤੋਂ ਆਸ ਹੈ ਵੀ ਇਹਨੇ ਦੇਣਾ ਦੁੱਧ। ਫਿਰ ਇਦੋਂ ਅੱਗੇ ਦੱਸੋ ਜਰਸੀ ਵੈੜ ਹੈ ਕੁਛ, ਆਪਾਂ ਦੁੱਧ ਵਾਲੇ ਪਸ਼ੂ ਪਹਿਲਾਂ ਦਿਖਾ ਦਈਏ ਤੁਹਾਨੂੰ ਜਿਹੜੇ ਇਸ ਟਾਈਮ ਦੁੱਧ ਤੇ ਚੱਲ ਰਹੇ ਆ ਜਾਂ ਸੂਣ ਦੇ ਨੇੜੇ। ਵੀਰੇ ਇਹ ਜਰਸੀ ਕਿੰਨਵਾਂ ਸੂਆ ਸੂਈ?
ਇਹ ਬਾਈ ਦੋਨੇ ਪਹਿਲਾ ਸੂਆ ਵਛੀਆਂ।
ਠੀਕ ਹੈ। ਦੰਦੋਂ ਕਿਵੇਂ ਹੋਣਗੇ ਇਹ?
ਇਹ ਬਾਈ ਖੀਰੀ ਆ, ਉਹ ਦੋਂਦੀ ਆ।
ਕਿੰਨੇ ਦਿਨ ਹੋ ਗਏ ਉਰਲੀ ਗਾਂ ਨੂੰ ਸੂਈ ਨੂੰ?
ਇਹਨੂੰ ਬਾਈ ਹਫਤਾ ਹਫਤਾ ਹੀ ਹੋ ਗਿਆ ਦੋਨਾਂ ਸੂਈਆਂ।
ਠੀਕ ਹੈ। ਦੁੱਧ ਇਸ ਟਾਈਮ ਕਿੰਨਾ ਕਿੰਨਾ?
ਦੁੱਧ ਬਾਈ 12-12 ਕਿਲੋ ਹੈਗਾ ਥੱਲੇ ਦਾ।
ਕੀ ਰੇਟ ਰਹਿਣਾ ਵੀਰੇ ਇਹਨਾਂ ਦਾ?
ਰੇਟ ਬਾਈ ਇਹਦਾ 75 ਕਰਦੇ ਆ, ਉਹਦਾ 80 ਕਰਦੇ, ਜੋੜਾ 1.5 ਦਾ ਦੇ ਦਾਂਗੇ।
ਠੀਕ ਹੈ, ਤੋਰ ਦਈਏ ਇਹਨਾਂ ਨੂੰ।
ਹਾਂਜੀ।
ਸੋ ਦੋਸਤੋ 75 ਤੇ 80 155 ਬਣਦਾ ਤੇ 1.5 ਲੱਖ ਦੀਆਂ ਬਾਈ ਕਹਿੰਦਾ ਦੇ ਦਿਆਂਗੇ। ਇਹ ਦੰਦੋਂ ਖੀਰੀ ਹੈ, ਪਹਿਲਾਂ ਦੰਦ ਕਨਫਰਮ ਕਰ ਲਓ ਤੁਸੀਂ। ਓਕੇ ਜੀ। ਸੋ ਇਹ ਖੀਰੀ ਵੱਛੀ ਹੈ ਦੋਸਤੋ, 12 ਲੀਟਰ ਦੁੱਧ ਇਸ ਟਾਈਮ ਹੈਗਾ, ਹਫਤੇ ਕੁ ਦੀ ਸੂਈ ਹੈ। ਬੱਚਾ ਇਹਦੇ ਨਾਲ ਵੱਛਾ ਮੇਰੇ ਖਿਆਲ ਚ।
ਹਾਂਜੀ ਬਾਈ, ਇਹਦੀ ਉਮਰ ਵੀ 19 ਮਹੀਨੇ ਆ ਹਲੇ।
ਠੀਕ ਹੈ, 19 ਮਹੀਨੇ ਉਮਰ ਹੈ ਦੋਸਤੋ।
ਪੂਰੀ ਜਨਮ ਤਰੀਕ ਤੱਕ ਇਹਦੇ ਮਿਲ ਜੂ ਰਿਕਾਰਡ।
ਓਕੇ, ਸੋ 75,000 ਇਹਦਾ ਕੱਲੀ ਦਾ ਰੇਟ ਹੈ, ਜੇ ਤੁਸੀਂ ਕੱਲੀ ਖਰੀਦਣੀ ਹੈ ਤਾਂ। ਜੋੜਾ ਲੈਣਾ ਤਾਂ ਦੋਨਾਂ ਦਾ ਹੀ 75 75 ਹੋ ਜਾਊਗਾ, ਬਾਕੀ ਕੱਲੀ ਕੱਲੀ ਖਰੀਦਣੀ ਚਾਹੋ ਤਾਂ ਤੁਸੀਂ ਉਵੇਂ ਗੱਲਬਾਤ ਕਰ ਲਓ ਬਾਈ ਦੇ ਨਾਲ। ਸੋ ਇਹ ਵੈੜ ਦੰਦੋਂ ਖੀਰੀ, ਦੰਦ ਤੁਹਾਨੂੰ ਦਿਖਾਤੇ ਹੈ। ਸੋ ਇਹ ਵੱਛੀ ਦਾ ਰੇਟ 80,000 ਹੈ। ਬਰੀਡ ਕੁਆਲਿਟੀ ਇਹਦੀ ਵੀ ਚੰਗੀ ਹੈ ਦੋਸਤੋ, ਇਹਦਾ ਰੰਗ ਹੋਰ ਹੈ, ਉਹਦਾ ਰੰਗ ਹੋਰ ਹੈ, ਦੋਨੇ ਜਾਤ ਜਿਹੜੀ ਹੈ ਦੋਵਾਂ ਦੀ ਉਹ ਜਰਸੀ ਹੈ, ਨਸਲ ਜਰਸੀ ਹੈ। ਲੈ ਚੱਲ। ਉਹ ਢਾਂਚਾ ਦੇਖ ਸਕਦੇ ਹੋ ਤੁਸੀਂ। ਲਿਆ ਬਈ। ਦੁੱਧ ਦੋਨਾਂ ਥੱਲੇ ਇਸ ਟਾਈਮ ਜਿਹੜਾ ਉਹ 12-12 ਲੀਟਰ ਹੈ, ਬਾਕੀ ਤੁਸੀਂ ਕਿੰਨਾ ਚੋਲੋਗੇ।
ਆ ਬਾਈ ਫਾਰਮ 'ਚ ਫਿਰਦੀ ਦੀ ਵੀਡੀਓ ਹੈਗੀ ਆਪਣੇ ਕੋਲ।
ਓਕੇ, ਸੋ ਇਹ ਫਾਰਮ ਚੋਂ ਆਈ ਹੈ ਦੱਸੋ ਵੱਛੀ।
ਠੀਕ ਹੈ ਬਾਈ, ਓਕੇ। ਸੋ ਇਹ ਦੋਸਤੋ ਦੋ ਨਗ ਜਰਸੀ ਦੇ ਵਿੱਚ ਹੈ, ਇੱਕ ਐਚਐਫ ਹੋਰ ਖੜੀ ਹੈ ਇਸ ਸਾਈਡ ਦੇ ਉੱਤੇ ਜਿਹੜੀ ਵਿਕਾਊ ਹੈ। ਆਪਾਂ ਇਹਦੀ ਵੀ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਵੀਰੇ, ਇਹਦੀ ਕੀ ਡਿਟੇਲ ਹੈ?
ਇਹ ਬਾਈ ਦੂਜਾ ਸੂਆ ਸੂਣੀ ਵੈੜ ਹਲੇ।
ਕਿੰਨਾ ਟਾਈਮ ਲੈਂਦੀ?
ਟਾਈਮ ਭਾਜੀ ਇਹਦੇ 15-20 ਦਿਨ ਪਏ ਆ ਹਲੇ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਰੇਟ ਭਾਜੀ ਇਹਦਾ 85,000 ਕਰਦੇ।
ਤੁਰ ਗਏ।
ਹਾਂਜੀ।
ਸੋ ਦੋਸਤੋ, ਦੂਜਾ ਸੂਆ, 85,000 ਰੇਟ ਹੈ, 15 ਤੋਂ 20 ਦਿਨ ਲੈਂਦੀ ਹੈ। ਸਾਂਭ ਲਓਗੇ ਤਾਂ 2 ਰੁਪਏ ਰਲਾਊਗੀ ਜ਼ਰੂਰ ਨਾਲ। ਬਾਕੀ ਤੁਸੀਂ ਦੇਖ ਲਓ ਵੀ ਤੁਹਾਡੇ ਲਈ ਇਹ ਕਿੱਦਾਂ ਫਾਇਦੇਮੰਦ ਹੈ। ਡਿਮਾਂਡ 85 ਪਰ ਮਾਨਤਾਨ ਹੋਊਗਾ। ਇੱਕ ਇਹ ਇਦਾਂ ਦਾ ਫਾਰਮ ਹੈ, ਇਦਾਂ ਦਾ ਕੰਮ ਬਾਈ ਦਾ ਵੀ ਉੱਥੇ ਬਹੁਤੇ ਵਪਾਰੀ ਵੀਰ ਪਸ਼ੂ ਲੈ ਜਾਂਦੇ ਆ। ਲਿਆ ਬਾਈ। ਸੋ ਇਦੋਂ ਅੱਗੇ ਦੋਸਤੋ ਤੁਹਾਨੂੰ ਦਿਖਾਉਣੀਆਂ ਵਹਿੜਾਂ ਜਿਹੜੀਆਂ ਵਿਕਰੀ ਵਾਲੀਆਂ, ਬਹੁਤ ਸੋਹਣੇ ਚਾਰ ਨਗ ਖੜੇ ਆ। ਸ਼ੁਰੂਆਤ ਇਸ ਵਹਿੜ ਤੋਂ ਕਰਾਂਗੇ, ਰੇਟ ਸਾਰੇ ਪਸ਼ੂਆਂ ਦੇ ਵੀਡੀਓ 'ਚ ਰਹਿਣਗੇ। ਵੀਰੇ, ਇਹ ਵੱਛੀ ਕਿੰਨੇ ਚਿਰ ਦੀ ਗੱਭਣ ਹੈ ਬਾਈ?
ਇਹ ਬਾਈ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਦੰਦੋਂ?
ਦੰਦੋਂ ਬਾਈ ਖੀਰੀ।
ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਇਹ 60,000 ਦੀ ਦੇ ਦਾਂਗੇ।
60 ਦੀ?
ਹਾਂਜੀ।
ਠੀਕ ਹੈ, ਤੋਰੀ ਬਈ। ਸੋ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਬਿਊਟੀ ਚੰਗੀ ਹੈ, 60,000 ਮੁੱਲ, 6 ਮਹੀਨੇ ਬਾਕੀ ਹੈ ਤੇ 9ਵੇਂ 10ਵੇਂ ਮਹੀਨੇ ਚ ਸੂੰਦੀ ਹੈ, ਫੁੱਲ ਤੇਜ਼ੀ ਚ ਸੂਊਗੀ, ਦੁੱਗਣੇ ਰੁਪਏ ਸ਼ੋਰ ਹੈ। ਬਾਕੀ ਅੱਗੇ ਕਿੰਨੇ ਵਧਾਉਂਦੀ ਹੈ ਇਹ ਪ੍ਰਮਾਤਮਾ ਨੂੰ ਪਤਾ, ਤੁਸੀਂ ਆਪਦੀ ਸਮਝ ਵਰਤੋ ਜੇ, ਮੈਂ ਆਪਦੀ ਸਮਝ ਮੁਤਾਬਕ ਤੁਹਾਨੂੰ ਇਹ ਦੱਸਿਆ। 60,000 ਡਿਮਾਂਡ ਹੈ, ਮੌਕੇ ਤੇ ਥੋੜਾ ਬਹੁਤ ਮਾਨਤਾਨ ਹੋ ਜਾਂਦਾ ਹੁੰਦਾ। ਉਹ ਢਾਂਚਾ ਸੋਹਣਾ, ਰੰਗ ਰੂਪ ਸੋਹਣਾ, ਬੰਦੇ ਵੀ ਨੇ ਬਈ।
ਇਹਦੀ ਮਾਂ ਬਾਈ ਆਪਣੇ ਕੋਲੋਂ ਗਈ ਸੀ।
ਠੀਕ ਹੈ।
ਮਾਂ ਦੀ ਵੀ ਵੀਡੀਓ ਮਿਲ ਜੂਗੀ।
ਓਕੇ।
ਹਾਂਜੀ।
ਸੋ ਇਹਦੀ ਮਾਂ ਬਾਈ ਕਹਿੰਦਾ ਵੀ ਠੀਕ ਹੈ।
ਪਹਿਲੇ ਸੂਏ ਗਈ ਸੀ ਮਾਂ ਇਹਦੀ। ਪਹਿਲੇ ਸੂਏ ਬਾਈ 30 ਤੋਂ ਬਾਹਰ ਦੁੱਧ ਚਵਾਇਆ।
ਅੱਛਾ, ਠੀਕ ਹੈ। ਇੱਕ ਵੱਛੀ ਹੋਰ ਬਹੁਤ ਸੋਹਣੇ ਢਾਂਚੇ ਦੀ ਤੁਹਾਨੂੰ ਦਿਖਾਉਣੇ ਵੀਰੇ। ਇਦੋਂ ਅੱਗੇ ਜਿਹੜੀ ਵੱਛੀ ਬਾਈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਬਾਈ 3.5 ਮਹੀਨਿਆਂ ਦੀ ਗੱਭਣ ਆ।
ਠੀਕ ਹੈ, ਦੰਦੋਂ ਇਹ ਕਿਵੇਂ?
ਦੰਦੋਂ ਬਾਈ ਖੀਰੀ ਆ ਵੀ।
ਇਹਦਾ ਰੇਟ?
ਇਹ ਬਾਈ 65,000 ਦੀ ਦੇ ਦਾਂਗੇ।
ਤੋਰੇ। ਸੋ ਇਹਦਾ ਰੇਟ 65,000। ਢਾਂਚਾ ਵੈੜ ਦਾ ਦੇਖ ਲਓ, ਇਹ 3.5 ਮਹੀਨਿਆਂ ਦੀ ਗੱਭਣ, ਸੇਮ ਜਿਹਾ ਹੀ ਹੈ ਟਾਈਮ ਦੋਸਤੋ ਹੋਇਆ ਹੋਇਆ ਗੱਭਣ। ਤੁਸੀਂ ਇੱਥੋਂ ਚੈੱਕ ਪਾਸ ਕਰਾ ਸਕਦੇ ਹੋ। ਸਟਰਕਚਰ ਬਹੁਤ ਪਿਆਰਾ ਵੈੜ ਦਾ, ਬੱਚੇ ਚੰਗੇ ਪਾਊਗੀ, ਦੁੱਧ ਵੀ ਸੋਹਣਾ ਦੇਊ ਕਿਉਂਕਿ ਹਵਾਨਾ ਬਣਾਉਂਦੀ ਆਉਂਦੀ ਹੈ। ਬਾਕੀ ਐਚਐਫ ਹੈ ਤਾਂ ਦੁੱਧ ਇਹਨਾਂ ਨੇ ਦੇਣਾ ਹੀ ਹੈ।
ਬਾਕੀ ਬਾਈ ਜਿੱਦਾਂ ਨਾ ਹਲੇ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਗੱਭਣਾਂ, ਬੱਚੇ ਵੀ ਜਿੱਦਾਂ ਛੋਟੇ, ਜਿੱਦਾਂ ਇਦਾਂ ਬੱਚੇ ਵੱਡੇ ਹੋਣਗੇ, ਵੈੜੀਆਂ ਦਾ ਵਜਨ ਵੀ ਵਧਣਾ ਆ।
ਸਹੀ ਹੈ। ਸੋ ਦੋਸਤੋ, ਹਾਈਟ ਫੁੱਲ ਹੈ ਇਸ ਵੱਛੀ ਦੀ। ਦੂਜੀ ਵੱਛੀ ਦੀ ਵੀ ਲੈਂਥ ਤੁਸੀਂ ਦੇਖ ਲਓ, ਰੰਗ ਰੂਪ ਸੋਹਣਾ, ਇਹਦੀ ਵੀ ਹਾਈਟ ਲੈਂਥ ਫੁੱਲ ਹੈ। ਇੱਕ ਵੱਛੀ ਹੋਰ ਖੜੀ ਹੈ ਇਸੇ ਤਰ੍ਹਾਂ ਦੇ ਰੰਗ ਪ੍ਰਿੰਟ ਵਾਲੀ। ਵੀਰੇ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਬਾਈ 5 ਮਹੀਨਿਆਂ ਦੀ ਗੱਭਣ।
ਇਹ ਦੰਦੋਂ ਕਿਵੇਂ?
ਇਹ ਬਾਈ ਦੋਂਦੇ ਕੱਢਦੀ ਆ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ ਬਾਈ 70 ਦੀ ਦੇ ਦਾਂਗੇ।
ਤੋਰੀ। ਸੋ 70,000 ਚ ਦੋਸਤੋ 5 ਮਹੀਨਿਆਂ ਦੀ ਗੱਭਣ, ਮਹੀਨੇ 4 ਰਹਿੰਦੇ ਆ ਸੂਣ ਚ।
ਇਹ ਅੱਜੇ ਆਈ ਬਾਈ, ਥੋੜਾ ਜਿਹਾ ਬੈਠਣ ਦਿਲ ਨਹੀਂ ਹਲੇ ਪੂਰਾ ਲਾਇਆ।
ਠੀਕ ਹੈ। ਸੋ ਅੱਜ ਹੀ ਬਾਈ ਕਹਿੰਦਾ ਆਈ ਹੈ। ਢਾਂਚਾ ਸੋਹਣਾ, ਹਵਾਨਾ ਬਹੁਤ ਸੋਹਣਾ, ਕੱਟ ਵਾਲਾ ਬਣਾਈ ਆਉਂਦੀ ਹੈ। ਬਾਕੀ ਕੀਮਤ ਇਹਦੀ ਤੁਹਾਨੂੰ ਦੱਸਤੀ ਹੈ, 70,000 ਇਹਦਾ ਮੁੱਲ ਹੈ। ਛੋਟੀਆਂ ਵੱਛੀਆਂ ਦੀ ਕੀਮਤ ਜ਼ਿਆਦਾ ਹੈ ਦੋਸਤੋ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਇਹਨਾਂ ਨੇ ਜਦੋਂ ਨੂੰ ਸੂਣਾ ਉਦੋਂ ਨੂੰ ਕੀਮਤਾਂ ਹੋਰ ਉੱਤੇ ਜਾਣਗੀਆਂ। ਬੰਦ ਵੀ ਨਹੀਂ।
ਸੋ ਇੱਕ ਲਾਸਟ ਉੱਤੇ ਵੱਛੀ ਤੁਹਾਨੂੰ ਹੋਰ ਦਿਖਾਵਾਂਗੇ, ਫਿਰ ਵੀਡੀਓ ਰੋਕਦੇ ਆ ਤੇ ਤੁਸੀਂ ਸੌਦੇ ਆਪਦੀ ਪਸੰਦ ਦੇ ਕਰੋਗੇ। ਸੋ ਇਹ ਵੱਛੀ ਦਾ ਸਟਰਕਚਰ ਦੇਖ ਲਓ, ਇਹਦੇ ਇੱਕ ਸਿੰਗ ਦੀ ਫੋਟ ਫੁੱਟੀ ਵੀ ਹੈ, ਲਗਭਗ ਇੰਚ ਦੇ ਆਸ-ਪਾਸ ਹੈ। ਬਾਕੀ ਸਿੰਗ ਜਿਹੜਾ ਦੂਜਾ ਉਹ ਕਲੀਅਰ ਹੈ, ਦਾਗਿਆ ਹੋਇਆ, ਦਾਗਣ ਤੋਂ ਬਾਅਦ ਚ ਫੁੱਟਿਆ ਹੋਇਆ ਸਿੰਗ ਹੈ। ਵਿਨੇ ਬਾਈ, ਇਹ ਗੱਭਣ ਹੈ ਵੱਛੀ ਜਾਂ ਖਾਲੀ ਹੈ ਇਸ ਟਾਈਮ?
ਇਹ ਬਾਈ ਮਹੀਨੇ ਦੇ ਕਰੀਬ ਹੋ ਗਿਆ ਟੀਕਾ ਲੱਗੇ ਨੂੰ, ਪਰ ਆਪਾਂ ਨਾਨ ਪ੍ਰੈਗਨੈਂਟ ਚਾਰਜ ਦਵਾਂਗੇ।
ਠੀਕ ਹੈ। ਖਾਲੀ ਦੇ ਹਿਸਾਬ ਤੇ ਆਪਾਂ ਕੀ ਰੇਟ ਰੱਖਦੇ ਹੋ?
ਬਈ 45,000 ਦੀ ਦੇ ਦਾਂਗੇ।
ਤੋਰੀ। ਸੋ ਦੋਸਤੋ, ਖਾਲੀ ਮੰਨ ਕੇ ਖਰੀਦ ਲਿਓ 45,000 ਦੀ। ਪੇਟ ਦੀ ਗੁਲਾਈ ਨੋਟ ਕਰ ਲਿਓ ਜੇ, ਖੜਨੀ, ਲੱਤਾਂ, ਸਾਰਾ ਢਾਂਚਾ ਜਦੋਂ ਦੇਖੋਗੇ ਤਾਂ ਵੈੜ ਤੁਹਾਨੂੰ ਪਸੰਦ ਆਊਗੀ। 45,000 ਰੇਟ, ਚਾਰ ਹੀ ਥਣ ਹੈ, ਸੋਹਣੇ ਦਿਸਦੇ ਆ। ਇੱਕ ਮਹੀਨੇ ਦੀ AI ਹੋਈ ਵੀ ਹੈ। ਖਰੀਦਿਓ ਖਾਲੀ ਸਮਝ ਕੇ, ਗੱਭਣ ਨਿਕਲ ਆਉਂਦੀ ਹੈ ਤਾਂ 20,000 ਦਾ ਪਲੱਸ ਪੁਆਇੰਟ ਆ ਤੁਹਾਨੂੰ, ਕਿਉਂਕਿ ਆਪਾਂ ਨੂੰ ਪਤਾ ਵੀ 65-70,000 ਗੱਭਣ ਵੱਛੀਆਂ ਦੀ ਡਿਮਾਂਡ ਪਹਿਲਾਂ ਤੁਸੀਂ ਸੁਣ ਚੁੱਕੇ ਹੋ, ਤੇ ਜੇ ਇਹ ਵੀ ਗੱਭਣ ਨਿਕਲਦੀ ਹੈ ਤਾਂ ਇੰਨਾ ਕੁ ਫਾਇਦਾ ਤੁਹਾਡਾ ਹੋ ਜੂ। ਪਰ ਜੇ ਨਹੀਂ ਗੱਭਣ ਨਿਕਲਦੀ ਤਾਂ ਫਿਰ ਤੁਸੀਂ ਇਹਨੂੰ ਗੱਭਣ ਕਰਾਉਣਾ ਹੋਊਗਾ।
ਬਾਕੀ ਬਾਈ ਖੀਰੀ,
ਦੰਦੋਂ ਇਹ ਖੀਰੀ ਹੈ, ਦੰਦ ਦੇਖੇ ਹੋਏ ਆ, ਕਨਫਰਮ ਖੀਰੀ ਵੱਛੀ ਹੈ।
ਬਾਕੀ ਬਾਈ ਸਾਰੀਆਂ ਵੱਛੀਆਂ ਦਾ ਰਿਕਾਰਡ ਮਿਲ ਜੂਗਾ।
ਓਕੇ,
ਜਿਹੜੇ ਬਾਈ ਫੋਨ ਤੇ ਮੰਗਦੇ ਵੀ ਫੋਨ ਤੇ ਨਹੀਂ ਦਵਾਂਗੇ, ਇੱਥੇ ਆ ਕੇ ਜਿਹੜੇ ਜਿਹੜੇ ਬੰਦੇ ਤੋਂ ਜਿਹੜੀ ਜਿਹੜੀ ਵੱਛੀ ਆਈ ਆ, ਆਪਾਂ ਫੋਨ ਤੇ ਤੁਹਾਡੇ ਕੋਲ ਸਿੱਧੀ ਗੱਲ ਕਰਾ ਕੇ ਰਿਕਾਰਡ ਲਿਖਾ ਦਾਂਗੇ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ, ਇਹ ਵੀ ਗੱਲ ਸਹੀ ਹੈ, ਜਿਹਨੇ ਪਸ਼ੂ ਖਰੀਦਣਾ ਹੈ ਆ ਕੇ ਸੌਦਾ ਕਰ ਲਿਓ ਬਾਈ ਕਹਿੰਦਾ, ਤੇ ਜਿਹੜੇ ਮਾਲਕ ਤੋਂ ਜਿਹੜੀ ਵੱਛੀ ਆਈ ਹੋਈ ਉਹਦੇ ਨਾਲ ਹੀ ਤੁਹਾਡੀ ਗੱਲ ਕਰਾਵਾਂਗੇ ਤੇ ਡਿਟੇਲ ਉਹ ਵੀਰ ਦੱਸ ਦੂਗਾ ਤੇ ਤੁਸੀਂ ਨੋਟ ਕਰ ਲਿਓ ਜੀ। ਸੋ ਅੱਜ ਦੀ ਇਸ ਵੀਡੀਓ ਦੇ ਇਹ ਨਗ ਕਾਫੀ ਸਾਰੇ ਆ ਜਿਹੜੇ ਵਿਕਾਊ ਆ, ਬਾਕੀ ਅਲੱਗ-ਅਲੱਗ ਭਾਅ ਹੈ, ਤੁਸੀਂ ਆਪਦੀ ਸਮਝ ਨਾਲ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ ਜੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰੋ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।